ਸੈਂਟਰ ਗੌਰਮੈਂਟ ਤੋਂ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਕਿ ਇੰਡੀਆ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਰੀ ਹੈ, ਜਿਹਦੇ ਵਿੱਚ ਸਾਡੇ ਧੂਰੀ ਦੇ ਵਿੱਚ ਇਹ ਅੱਜ ਆਈ ਹੈ, ਜਿੱਥੇ ਅਸੀਂ ਦੋ ਕੈਂਪ ਲਗਾਏ ਨੇ। ਅੱਜ ਸਵੇਰ ਸਾਢੇ ਬਾਰਾਂ ਵਜੇ ਸਾਡਾ ਕਮੇਟੀ ਆਫਿਸ ਦੇ ਵਿੱਚ ਕੈਂਪ ਸੀ ਔਰ ਸਾਢੇ ਤਿੰਨ ਵਜੇ ਸਾਡਾ ਬੱਸ ਸਟੈਂਡ ਤੇ ਕੈਂਪ ਰੱਖਿਆ ਗਿਆ। ਇਹਦੇ ਵਿੱਚ ਅਲੱਗ-ਅਲੱਗ ਸਕੀਮਾਂ ਵੱਲੋਂ ਆਏ ਗਏ, ਜਿਹਦੇ ਵਿੱਚ ਲੋਕਾਂ ਨੂੰ
ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਕਾਫੀ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਵਿਕਸਿਤ ਭਾਰਤ ਸੰਕਲਪ ਯਾਤਰਾ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਜਾਂਦੇ ਨੇ ਤੇ ਅੱਜ ਧੂਰੀ ਵਿਖੇ ਇੱਕ ਕੈਂਪ ਲਾਇਆ ਗਿਆ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕੇਂਦਰ ਸਰਕਾਰ ਵੱਲੋਂ ਕਿ ਪੰਜਾਬ ਦੇ ਲੋਕਾਂ ਦੇ ਲਈ ਵੱਖ-ਵੱਖ ਸਕੀਮਾਂ ਜੋ ਕਿ ਸਮੇਂ-ਸਮੇਂ ਸਿਰ ਲਿਆਂਦੀਆਂ ਜਾਂਦੀਆਂ ਨੇ, ਜਿਨ੍ਹਾਂ ਬਾਰੇ ਲੋਕਾਂ ਨੂੰ ਨਹੀਂ ਪਤਾ ਲੱਗ ਸਕਿਆ। ਤੇ ਅੱਜ ਇੱਕ ਕੈਂਪ ਲਗਾ ਕੇ ਧੂਰੀ ਦੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਉਹਨਾਂ ਦੇ ਲਈ ਕਾਫੀ ਵਧੀਆ ਸਕੀਮਾਂ ਜੋ ਕਿ ਸੈਂਟਰ ਸਰਕਾਰ ਲੈ ਕੇ ਆ ਰਹੀ ਹੈ, ਪਰ ਹਲੇ ਤੱਕ ਉਹਨਾਂ ਨੂੰ ਉਸ ਸਕੀਮਾਂ ਵਿੱਚ ਪਰ ਹਲੇ ਤੱਕ ਲੋਕਾਂ ਨੂੰ ਉਹਨਾਂ ਸਕੀਮਾਂ ਬਾਰੇ ਕੁਝ ਵੀ ਨਹੀਂ ਸੀ ਪਤਾ।
ਸੈਂਟਰ ਗੌਰਮੈਂਟ ਤੋਂ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਕਿ ਇੰਡੀਆ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਰੀ ਹੈ, ਜਿਹਦੇ ਵਿੱਚ ਸਾਡੇ ਧੂਰੀ ਦੇ ਵਿੱਚ ਇਹ ਅੱਜ ਆਈ ਹੈ, ਜਿੱਥੇ ਅਸੀਂ ਦੋ ਕੈਂਪ ਲਗਾਏ ਨੇ। ਅੱਜ ਸਵੇਰ ਸਾਢੇ ਬਾਰਾਂ ਵਜੇ ਸਾਡਾ ਕਮੇਟੀ ਆਫਿਸ ਦੇ ਵਿੱਚ ਕੈਂਪ ਸੀ ਔਰ ਸਾਢੇ ਤਿੰਨ ਵਜੇ ਸਾਡਾ ਬੱਸ ਸਟੈਂਡ ਤੇ ਕੈਂਪ ਰੱਖਿਆ ਗਿਆ। ਇਹਦੇ ਵਿੱਚ ਅਲੱਗ-ਅਲੱਗ ਸਕੀਮਾਂ ਵੱਲੋਂ ਆਏ ਗਏ, ਜਿਹਦੇ ਵਿੱਚ ਲੋਕਾਂ ਨੂੰ ਬੈਨੀਫਿਟਸ ਦਿੱਤੇ ਜਾ ਰਹੇ ਨੇ, ਅ, ਜਿਹਦੇ ਵਿੱਚ ਪੀਐਮ ਸਵਨਿਧੀ ਯੋਜਨਾ, ਜਿਹਦੇ ਵਿੱਚ ਰੇਹੜੀ ਵਾਲਿਆਂ ਨੂੰ ਦਸ ਹਜ਼ਾਰ ਰੁਪਏ ਦਾ ਲੋਨ ਦਿੱਤਾ ਜਾਂਦਾ ਹੈਗਾ ਔਰ ਬੈਂਕਸ ਵਾਲੇ ਆਏ ਹੋਏ ਨੇ, ਜਿਹਦੇ ਨਾਲ ਅਸੀਂ ਨਾਲ ਦੀ ਨਾਲ ਹੀ ਸੈਂਕਸ਼ਨ ਕਰਕੇ ਇਹਨਾਂ ਨੂੰ ਡਿਸਬਰਸਮੈਂਟ ਕਰਵਾਵਾਂਗੇ। ਆਯੁਸ਼ਮਾਨ ਕਾਰਡ ਆਏ ਹੋਏ ਨੇ, ਜਿਹੜੇ ਕਿ ਪੰਜ ਲੱਖ ਦਾ ਬੀਮਾ ਹੁੰਦਾ ਹੈ, ਉਹ ਲੋਨ ਵਾਲੇ ਇਹਨਾਂ ਦਾ ਆਯੁਸ਼ਮਾਨ ਕਾਰਡ ਅਪਲਾਈ ਹੋ ਜਾਏਗਾ। ਉਹਦਾ ਆਧਾਰ ਵਾਲੇ, ਯੂ I D I ਵਾਲੇ, ਜੋ ਅਗਰ ਕਿਸੇ ਨੇ ਕੋਈ ਵੀ ਆਧਾਰ ਕਾਰਡ ਅਪਡੇਟ ਕਰਵਾਉਣਾ ਹੈ ਤਾਂ ਉਹ ਇੱਥੇ ਆ ਸਕਦਾ ਹੈ।
ये प्रधानमंत्री विकसित भारत संकल्प योजना के तहत अपने एरिया वाइज वैन जारी हैं गवर्नमेंट की तरफ से, जिसमें कई डिपार्टमेंट के संयोजन से ये काम हो रहे हैं। जो छोटे छोटे काम हैं, जैसे पीएम स्वनिधि है, जो हर बंदा अपना रोजगार करे, भारत के विकास में सहयोग दे, उसके लिए विशेष तौर पर ये अभियान है, जिसमें दस हज़ार से लेकर पचास हज़ार तक का लोन हम तत्काल सैंक्शन करते हैं। जैसे कोई अपना रोजगार रेहड़ी है, कोई मशीन का काम है, कपड़े सिलेंग का काम है, कोई फेरी वाला है, उनके लिए ये योजना है। अभी एक पचास हज़ार का हमने सैंक्शन किया है तत्काल उसमें। और इसके अलावा जो प्रधानमंत्री सुरक्षा बीमा योजना है, बीस रुपये में दो लाख रुपए होते हैं। प्रधानमंत्री जीवन ज्योति बीमा है और अटल पेंशन योजना है और जनधन खाते हैं। अगर किसी के खाते नहीं है और जनधन खाते में खाते खुलवाने तो तत्काल उसके लिए सुविधा उपलब्ध है बैंक की तरफ से। नॉर्मल खाता भी अगर आपको खुलवाना है तो उसके लिए भी सुविधा उपलब्ध है, फॉर्म अवेलेबल है।
ਦੇਖੋ ਜੀ, ਜੋ ਵੀ ਮੋਦੀ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਇਹਨਾਂ ਦਾ ਆਮ ਜਨਤਾ ਨੂੰ ਬਹੁਤ ਜ਼ਿਆਦਾ ਲਾਭ ਮਿਲ ਰਿਹਾ, ਚਾਹੇ ਉਹ ਕੱਚੇ ਘਰਾਂ ਵਾਸਤੇ ਪੈਸੇ ਹੋਣ, ਜੋ ਗਰੀਬ ਆਪਣੇ ਘਰ ਨਹੀਂ ਬਣਾ ਸਕਦੇ, ਮੋਦੀ ਸਰਕਾਰ ਵੱਲੋਂ ਉਹਨਾਂ ਨੂੰ ਫੰਡ ਮੁਹੱਈਆ ਕਰਾ ਕੇ ਉਹਨਾਂ ਦੇ ਘਰ ਪੱਕੇ ਘਰ ਬਣਾ ਕੇ ਦਿੱਤੇ ਜਾ ਰਹੇ ਨੇ। ਚਾਹੇ ਆਟਾ ਦਾਲ ਸਕੀਮ ਹੋਵੇ, ਕਣਕ ਰਾਸ਼ਨ ਦੀ ਸਕੀਮ ਹੋਵੇ, ਕੋਵਿਡ ਕਾਲ ਤੋਂ ਹੀ ਮੋਦੀ ਸਰਕਾਰ ਵੱਲੋਂ ਫ੍ਰੀ ਰਾਸ਼ਨ ਦੀ ਸਕੀਮ ਚਲਾਈ ਜਾ ਰਹੀ ਹੈ, ਜੋ ਜੋ ਕਿ ਦੋ ਹਜ਼ਾਰ ਪੱਚੀ ਤੱਕ ਚੱਲਣੀ ਹੈ।
ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ ਇਹਦਾ?
ਦੇਖੋ ਜੀ, ਆਮ ਲੋਕਾਂ ਨੂੰ ਬਹੁਤ ਫਾਇਦਾ ਹੈ। ਮੋਦੀ ਸਰਕਾਰ ਵੱਲੋਂ ਪੰਜ ਲੱਖ ਦਾ ਆਯੁਸ਼ਮਾਨ ਕਾਰਡ ਰਾਹੀਂ ਮੁਫਤ ਇਲਾਜ ਦਿੱਤਾ ਜਾ ਰਿਹਾ ਹਰ ਇੱਕ ਪਰਿਵਾਰ ਨੂੰ। ਜੋ ਗਰੀਬ ਆਮ ਤੌਰ ਤੇ ਇਲਾਜ ਦੇ ਪੱਖੋਂ ਰਹਿ ਜਾਂਦੇ ਸੀ ਜਾਂ ਇਲਾਜ ਕਰਕੇ ਉਹ ਉਹਨਾਂ ਦਾ ਇਲਾਜ ਨਹੀਂ ਹੋ ਪਾਉਂਦਾ ਸੀ, ਅੱਜ ਉਹ ਬੜੀ ਆਸਾਨੀ ਨਾਲ ਹਰ ਇੱਕ ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਵੀ ਇਲਾਜ ਮੁਫਤ ਪ੍ਰਾਪਤ ਕਰ ਰਹੇ ਨੇ।